ਅਵੇ ਆਵਾਜਾਓ ਚੌਥੇ ਨੌ ਕਰਜੂ ਮਾਤਾ ਮਿਲਿ ਜਾਏ ਭੱਤੇ થઈ ਜਾਹ ਬੱਚਾ ਬੰਦੀ ਏ ਘਰੀ ਬੇਘੜੀ ਓਮਨਾ ਹੋਮੀ ਤਾਕੂ ਆਜ ਮਾ ਬਾਬੋ ਮਗਨ ਸਿਕੋਤਾ ਰਾਈ ਰਾਈ ਮਾ ਬਾਈ ਬਾਬੋ ਵੇਲਨੀ ਆਈ ਹਾਂ

ਮਾਨ ਸੇੜੋ ਨਾ ਆਇਓ ਬਾਬਾ ਭਈ ਜੋ ਸੇੜੋ ਲਾਈ ਆਲੂ ਲਖਾ ਭਾਈ ਭਾਈ ਹੌਲਿਆ ਮਾਦਾ ਆਈ ਭਾਈ ਭਈ ਆਈ ਭਗਤ ਅਰੇ ਮਾ ਕਿਲੀ ਕਿਲੀ ਅਰੇ ਮਾ ਯਾ ਦੋਹਾਂ ਨਜ਼ਰ ਮਾਰਾ ਹੋਮੀ ਜੋੜ ਗਿਓ ਤੇਰਾ ਘਰ ਦੋਹਾਂ ਨਾ ਤਣਕੇ ਚਾ ਚਾ ਚਾ

घोड़ा <simitation> चौथा <simitation> <simitation>

تھپیو برو گل تمو کوڑی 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 تمو એક ગશકો દર જડી લઈ જેલી છે વાનાક ઢમો કઈ કને ગોડા કરી નાસવા આ થાય ગોડા કોકને એક વા આપણે કેટલા છે છે

વા દાદા નફાનો અચો ડડી ગયો યે આય્યો છોડી સુમ આઈ મટી જાય તો ધમકે વસ્તીનું એક બડાકો પાડું હવામેનો તકલીફ મટી જાય

Beijo.